ਜੀ ਸਰ, ਕੀ ਕਹਿਣਾ ਚਾਹੋਗੇ, ਜਿਹੜਾ ਰਾਤ ਸਰਪੰਚ ਦੇ ਘਰੇ ਇੱਕ ਪੈਟਰੋਲ ਬੰਬਾਂ ਦਾ ਹਮਲਾ ਹੋਇਆ ਸੀ, ਉਹਦਾ ਕੀ ਮਾਮਲਾ ਕੀ ਸਾਹਮਣੇ ਆਇਆ?
ਕੱਲ ਦੇਰ ਸ਼ਾਮ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ 'ਚ ਰਾਜਨ ਢਿੱਲੋਂ ਨਾਂ ਦੇ ਬੰਦੇ ਨੇ ਆਪਣੇ ਇੰਸਟਾਗ੍ਰਾਮ ਪੇਜ ਤੇ ਜਿਹੜਾ ਫਤਿਹਪੁਰ ਮੰਨੀਆਂ ਦਾ ਕੁਲਵਿੰਦਰ ਸਿੰਘ ਮੌਜੂਦਾ ਸਰਪੰਚ ਹੈ, ਉਹਦੇ ਘਰ ਜਿਹੜਾ ਪੈਟਰੋਲ ਬੰਬ ਬਣਾ ਕੇ ਸਿੱਟਣ ਬਾਰੇ ਉਹਨੇ ਵੀਡੀਓ ਪਾਈ ਸੀ। ਜੋ ਸੋ ਉਸ ਦੇ ਆਧਾਰ ਤੇ ਵੀਡੀਓ ਕਲਿੱਪ ਜਦੋਂ ਸਾਡੇ ਕੋਲ ਪਹੁੰਚੀ ਤੇ ਫੌਰੀ ਤੌਰ ਤੇ ਸਾਡਾ ਥਾਣਾ ਲੰਬੀ ਦੇ ਐਸਐਚਓ ਗੁਰਵਿੰਦਰ ਸਿੰਘ, ਹੋਰ ਪੁਲਿਸ ਪਾਰਟੀ ਜਿਹੜੀ ਹੈਗੀ ਹੈ, ਉਹ ਮੌਕੇ ਤੇ ਜਾ- ਅਹ ਪਿੰਡ ਫਤਿਹਪੁਰ ਮੰਨੀਆਂ ਗਈ ਤੇ ਸਰਪੰਚ ਨੂੰ ਭਾਲ ਕਰਕੇ ਉਹਦਾ ਬਿਆਨ ਲਿਖ ਕੇ ਅਸੀਂ ਜਿਹੜਾ ਹੈਗਾ ਜਿਸ ਬੰਦੇ ਨੇ ਵੀਡੀਓ ਪਾਈ ਸੀ, ਰਾਜਨਪ੍ਰੀਤ ਸਿੰਘ ਪੁੱਤਰ ਗੁਰਮੀਤ ਸਿੰਘ ਵਾਸੀ ਫਤਿਹਪੁਰ ਮੰਨੀਆਂ, ਇਹਦੇ ਖਿਲਾਫ ਰਾਤ ਅਸੀਂ ਕੁਲਵਿੰਦਰ ਸਿੰਘ ਜਿਹੜਾ ਸਰਪੰਚ ਨੇ ਮੌਜੂਦਾ ਫਤਿਹਪੁਰ ਮੰਨੀਆਂ ਦਾ, ਉਹਨਾਂ ਦੇ ਬਿਆਨ ਤੇ ਦੋ ਸੌ ਛੱਬੀ ਨੰਬਰ ਮੁਕੱਦਮਾ ਦਰਜ ਰਜਿਸਟਰ ਕੀਤਾ ਸੀ। ਔਰ ਰਾਤ ਹੀ ਅਸੀਂ ਜਿਹੜੀਆਂ ਟੈਕਨੀਕਲ ਆਧਾਰ ਤੇ ਵੱਖ-ਵੱਖ ਟੀਮਾਂ ਤਿਆਰ ਕੀਤੀਆਂ ਸੀ ਜੋ ਦੋਸ਼ੀ ਦੀ ਤਲਾਸ਼ ਦੇ ਵਿੱਚ ਸੀ। ਸੋ ਉਸੇ ਟੈਕਨੀਕਲ ਆਧਾਰ ਤੇ ਸਾਡੀਆਂ ਟੀਮਾਂ ਨੇ ਵੱਖ-ਵੱਖ ਜਗ੍ਹਾ ਤੇ ਰੇਡ ਕਰਕੇ ਜਿਹੜਾ ਦੋਸ਼ੀ ਹੈ ਰਾਜਨਪ੍ਰੀਤ ਸਿੰਘ ਨੂੰ ਜਿਹੜਾ ਅਸੀਂ ਉਹ ਗ- ਅਹ ਮੁਕੱਦਮਾ ਦੇ ਵਿੱਚ ਜਿਹੜਾ ਗ੍ਰਿਫਤਾਰ ਕਰ ਲਿਆ। ਅੱਗੇ ਉਸ ਨੂੰ ਪੇਸ਼ ਅਦਾਲਤ ਕਰਕੇ ਉਸ ਦਾ ਰਿਮਾਂਡ ਹਾਸਲ ਕਰਕੇ ਜਿਹੜੀ ਅੱਗੇ ਕਾਰਵਾਈ ਅਮਲ 'ਚ ਲਿਆਂਦੀ ਜਾਏ।
ਸਰ, ਪਹਿਲਾਂ ਵੀ ਐਸੇ ਕੋਈ ਮਾਮਲੇ ਦਰਜ ਨੇ, ਕਿਸੇ ਪ੍ਰਕਾਰ ਦੇ ਜਿਹੜੇ ਕੋਈ ਮਾਮਲੇ?
ਆ ਰਾਜਨਪ੍ਰੀਤ ਤੇ ਜਿਹੜੇ ਹੈਗੇ ਆ ਵੱਖ-ਵੱਖ ਤਰ੍ਹਾਂ ਦੇ ਲੜਾਈ ਝਗੜੇ ਦੇ ਔਰ ਆਰਮਜ਼ ਐਕਟ ਦੇ ਮੁਕੱਦਮੇ ਦਰਜ ਆ, ਜਿਨ੍ਹਾਂ ਵਿੱਚ ਦੋ ਮੁਕੱਦਮੇ ਤਿੰਨ ਸੌ ਆਰਮਜ਼ ਐਕਟ ਦੇ ਦਰਜ ਨੇ, ਦੋ ਸਿਟੀ ਮਲੋਟ ਦੇ ਪਰਚੇ ਇਹਦੇ ਉੱਪਰ ਤੇ ਦੋ ਥਾਣਾ ਲੰਬੀ ਦੇ ਜਿਹੜੇ ਇਹਦੇ ਉੱਪਰ ਮੁਕੱਦਮੇ ਦਰਜ ਨੇ। ਲੰਬੀ ਦੇ ਵਿੱਚ ਇੱਕ ਦੋ ਸੌ ਤਿਹੱਤਰ ਅ, ਤੇਈ ਦਾ ਮੁਕੱਦਮਾ ਦਰਜ ਹੈ, ਮੁਕੱਦਮਾ ਨੰਬਰ ਦੋ ਸੌ ਤਿਹੱਤਰ ਅੱਠ ਬਾਰਾਂ ਤੇਈ ਦਾ ਤਿੰਨ ਸੌ ਸੱਤ ਦਾ ਮੁਕੱਦਮਾ ਦਰਜ ਸੀ। ਉਹਦੇ ਵਿੱਚ ਵੀ ਜਿਹੜਾ ਇਹ ਭੱਜਿਆ ਹੋਇਆ ਸੀ, ਇਹਦੀ ਗ੍ਰਿਫਤਾਰੀ ਬਾਕੀ ਸੀਗੀ ਤੇ ਉਹਦੇ ਵਿੱਚ ਵੀ ਅਸੀਂ ਇਹਦੀ ਅਰੈਸਟ ਪਾਵਾਂਗੇ। ਔਰ ਇੱਕ ਇਹਦੇ ਅਸਲਾ ਐਕਟ ਦਾ ਪਰਚਾ ਦਰਜ ਹੈ ਲੰਬੀ, ਤੇ ਇਹਦੇ ਉੱਪਰ ਜਿਹੜੇ ਆ ਵੱਖ-ਵੱਖ ਧਾਰਾਵਾਂ ਹੇਠ ਜਿਹੜੇ ਆ ਸਿਟੀ ਮਲੋਟ ਤੇ ਲੰਬੀ ਦੇ ਵਿੱਚ ਚਾਰ ਮੁਕੱਦਮੇ ਦਰਜ ਹੈ।
ਅਹ ਸਰ, ਕੀ ਅਹ ਇਸ ਤਰ੍ਹਾਂ ਦੇ ਜਿਹੜੇ ਮਾੜੇ ਅਨਸਰ ਨੇ, ਉਹਨਾਂ ਦੇ ਖਿਲਾਫ ਕਿਸ ਤਰ੍ਹਾਂ ਦੀ ਤੁਹਾਡੇ ਵੱਲੋਂ ਕਾਰਵਾਈ ਰਹੀ ਹੈ?
ਇਹ ਇਹਦੇ ਖਿਲਾਫ ਅਸੀਂ ਜਿਹੜੀ ਹੈ ਅ, ਸਰਪੰਚ ਦੇ ਬਿਆਨ ਤੇ ਅਸੀਂ ਮੁਕੱਦਮਾ ਦਰਜ ਕੀਤਾ ਹੈ। ਮੁਕੱਦਮਾ ਦਰਜ ਕਰਕੇ ਇਹਦੇ ਵਿੱਚ ਜੋ ਵੀ ਇਹਦੇ ਨਾਲ ਐਸੋਸੀਏਟ ਹੋਏਗਾ, ਚਾਹੇ ਇਹਦੇ ਨਾਲ ਕਿਸੇ ਕਿਸਮ ਦੀ ਕਿਸੇ ਨੇ ਇਹਦੀ ਹੈਲਪ ਕੀਤੀ ਹੈ ਜਾਂ ਕੋਈ ਇਹਦੇ ਇਸ ਕੰਮ ਦੇ ਵਿੱਚ ਕੋਈ ਹੋਰ ਵੀ ਦੋਸ਼ੀ ਪਾਇਆ ਗਿਆ ਹੈ, ਤਾਂ ਇਹਦੀ ਪੁੱਛਗਿੱਛ ਦੇ ਆਧਾਰ ਤੇ ਅਸੀਂ ਉਸ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ। ਇਹਦੀ ਇਹ ਹੈ ਕਿ ਜਿਹੜਾ ਇਹਦਾ ਫਾਦਰ ਹੈ ਗੁਰਮੀਤ ਸਿੰਘ, ਉਸਨੇ ਜਿਹੜੀ ਪੰਚਾਇਤ ਦੀ ਇਲੈਕਸ਼ਨ ਹੋਈ ਸੀ, ਉਹ ਸਰਪੰਚ ਨੂੰ ਕੁਝ ਪੈਸੇ ਉਧਾਰ ਦਿੱਤੇ ਸੀ ਸਰਪੰਚੀ ਲੜਨ ਦੇ ਲਈ। ਔਰ ਜਿਹੜਾ ਰਾਜਨ ਹੈ, ਇਹ ਦੋਸ਼ੀ ਹੈ, ਇਹ ਆਪਣੇ ਫਾਦਰ ਤੋਂ ਪੈਸੇ ਦੀ ਡਿਮਾਂਡ ਕਰਦਾ ਸੀ ਕਿ ਮੈਂ ਕਾਰ ਲੈਣੀ ਹੈ। ਜੋ ਇਹਦੇ ਫਾਦਰ ਨੇ ਇਹ ਗੱਲ ਕਹੀ ਸੀ ਕਿ ਆਪਾਂ ਜਿਹੜੇ ਸਰਪੰਚ ਤੋਂ ਆਪਾਂ ਪੈਸੇ ਦਿੱਤੇ ਉਹ ਤੋਂ ਲੈਣੇ ਆ ਤੇ ਉਹ ਜਦੋਂ ਆਉਣਗੇ ਤੇ ਫਿਰ ਤੂੰ ਲੈ ਲਈ। ਇਹ ਪੈਸੇ ਉਹ ਤੋਂ ਸਰਪੰਚ ਤੋਂ ਆਪਣੇ ਵਿ- ਪਿਓ ਪਿਤਾ ਦੇ ਬਿਨਾਂ ਕਹੇ ਤੋਂ ਜਿਹੜਾ ਸਰਪੰਚ ਤੋਂ ਪੈਸੇ ਦੀ ਮੰਗ ਕਰਦਾ ਸੀ, ਜਿਹੜੇ ਉਹਦੇ ਫਾਦਰ ਨੇ ਸਰਪੰਚ ਨੂੰ ਉਧਾਰ ਦਿੱਤੇ ਸੀ। ਪਰ ਨਾਲ ਦੀ ਨਾਲ ਉਹ ਜਿਹੜਾ ਹੈਗਾ ਇਸ ਦੇ ਪਿਤਾ ਨੇ ਸਰਪੰਚ ਨੂੰ ਵੀ ਕਿਹਾ ਸੀ ਕਿ ਇਹਨੂੰ ਤੁਸੀਂ ਪੈਸੇ ਨਾ ਦਿਓ, ਤੇ ਉਹਨੇ ਦੋ ਵਾਰ ਇਹਨੂੰ ਮਨਾ ਕਰਦਾ ਕਿ ਮੇਰੇ ਕੋਲ ਹੈ ਨਹੀਂ। ਤੀਜੀ ਵਾਰ ਜਦੋਂ ਇਹ ਵਾਰ-ਵਾਰ ਫੋਨ ਕਰੀ ਗਿਆ ਤੇ ਸਰਪੰਚ ਨੇ ਇਹਦਾ ਫੋਨ ਚੱਕਣਾ ਬੰਦ ਕਰਤਾ ਤੇ ਉਸੇ ਰੰਜਿਸ਼ ਦੇ ਵਿੱਚ ਆ ਕੇ ਜਿਹੜੀ ਹੈਗੀ ਆ ਇਹ ਕਾਰਵਾਈ ਕੀਤੀ।
ਸਰ, ਇਹ ਕਿਸ ਚੀਜ਼ ਦਾ ਆਦੀ ਵੀ ਹੈ ਕੋਈ ਨਸ਼ਾ ਪੱਤੇ ਦਾ?
ਤੇ ਫਿਲਹਾਲ ਤੇ ਲੱਗਦਾ ਹੈ ਵੀ ਕਿਸੇ ਕਿਸਮ ਦਾ ਹੈਗਾ ਯੂਜ਼ ਕਰਦਾ, ਪਰ ਉਹਦਾ ਅਸੀਂ ਡੋਪ ਟੈਸਟ ਕਰਾਵਾਂਗੇ ਜਦੋਂ ਉਹਦਾ ਮੈਡੀਕਲ ਕਰਾਵਾਂਗੇ, ਉਹ 'ਚ ਗੱਲ ਕਲੀਅਰ ਹੋ ਜਾਊ।